ਅਗਰ ਉਹ ਛੱਡਦੇ ਆ ਤਾਂ ਅਸੀਂ ਧਰਨਾ ਲਾਵਾਂਗੇ ਇਸ ਤੋਂ ਬਾਅਦ।
ਚੇਤਾਵਨੀ ਦਿੰਦੇ ਵੀ ਇਸ ਤੋਂ ਬਾਅਦ ਜੇ ਪਾਣੀ ਛੱਡਿਆ ਅਸੀਂ ਛੱਡਣ ਨਹੀਂ ਦੇਣਾ।
ਇੱਕ ਸਟੇਡੀਅਮ ਬਣਿਆ, ਨੂੰ ਸਟੇਡੀਅਮ ਹੀ ਰਹਿਣ ਦਿਓ ਵੀ ਇਹਨੂੰ ਦੁਬਾਰੇ ਤਲਾਅ ਦਾ ਰੂਪ ਨਾ ਦਿਓ।
ਸਰ, ਕੀ ਨਾਮ ਕੀ ਹੈ?
ਮਾਧਵ ਦਾਸ ਸਿੰਘ, ਸਾਬਕਾ ਨਗਰ ਕੌਂਸਲ ਮੈਂਬਰ।
ਮਾਧਵ ਜੀ, ਕਿਵੇਂ ਦੇਖਦੇ ਹੋ ਸਟੇਡੀਅਮ ਦੇ ਵਿੱਚ ਜਿਹੜਾ ਪਾਣੀ ਕੱਢਿਆ ਗਿਆ, ਜਿਹੜਾ ਮੀਂਹ ਦਾ ਪਾਣੀ ਹੈ ਜਾਂ ਸੀਵਰੇਜ ਦਾ ਗੰਦਾ ਪਾਣੀ ਹੈ, ਸਟੇਡੀਅਮ ਵਿੱਚ ਕੱਢਿਆ ਗਿਆ ਹੈ?
ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਜੀ, ਸਭ ਤੋਂ ਮੰਦਭਾਗੀ ਘਟਨਾ ਤਾਂ ਇਹ ਹੈ ਵੀ ਪਾਣੀ ਦਾ ਅਲਟਰਨੇਟਿਵ ਨਗਰ ਕੌਂਸਲ ਨੇ ਜਾਂ ਸੀਵਰ ਬੋਰਡ ਨੇ ਕੱਢਣਾ ਹੁੰਦਾ ਹੈ, ਪਾਣੀ ਕਿਸੇ ਪਾਸੇ ਯੂਟਿਲਾਈਜ਼ ਹੋਰ ਕਿਤੇ ਜਾ ਕੇ ਕੰਮ ਆਵੇ। ਗੰਦਾ ਪਾਣੀ, ਸ਼ਹਿਰ ਦਾ ਪਾਣੀ ਇਕੱਠਾ ਕਰਕੇ ਦੋਨਾਂ ਸਟੇਡੀਅਮ ਦੇ ਵਿੱਚ, ਇੱਕ ਤਾਂ ਕੁਸ਼ਤੀ ਅਖਾੜਾ ਔਰ ਨਾਲ ਇਹ ਸਟੇਡੀਅਮ, ਇੱਥੇ ਪਾਣੀ ਛੱਡ ਕੇ ਮੈਨੂੰ ਤਾਂ ਕਿਤੇ ਕਿਤੇ ਇਹ ਮਹਿਸੂਸ ਹੋਣ ਲੱਗ ਗਿਆ ਹੁਣ ਵੀ ਇਹ ਨਸ਼ਿਆਂ ਤੋਂ ਦੂਰ ਕਰਨ ਲਈ ਖਾਤਰ ਇੱਕ ਸੈਂਟਰ ਚੱਲ ਰਹੇ ਦੋ। ਜੇ ਦੇਖੀਏ ਤਾਂ ਆਪਾਂ ਖੇਡਾਂ ਨਾਲ ਜੁੜ ਕੇ ਬੱਚੇ ਨਸ਼ੇ ਤੋਂ ਦੂਰ ਹੁੰਦੇ ਆ ਤੇ ਸਾਡੇ ਪ੍ਰਸ਼ਾਸਨ ਵਾਲੇ ਪਤਾ ਨਹੀਂ ਇਹ ਚਾਹੁੰਦੇ ਆ ਵੀ ਬੱਚੇ ਨਸ਼ੇ ਤੇ ਲੱਗਣ। ਦੋਨੇ ਸੈਂਟਰਾਂ ਨੂੰ ਬੰਦ ਕਰਨ ਵਾਸਤੇ, ਕਿਉਂਕਿ ਪੱਚੀ ਤੀਹ ਸਾਲਾਂ ਤੋਂ ਇਹ ਦੋਨੇ ਸੈਂਟਰ ਸੇਵਾ ਕਰ ਰਹੇ ਆ, ਬੜੇ ਬੱਚੇ ਇੱਥੋਂ ਪੜ੍ਹ ਕੇ, ਖੇਡ ਕੇ ਔਰ ਅਫਸਰ ਬਣੇ ਆ, ਕਿਤੇ ਨਾ ਕਿਤੇ ਭਰਤੀ ਹੋਏ ਆ, ਪਰ ਇਹਨਾਂ ਨੂੰ ਨਸ਼ਿਆਂ ਦਾ ਅਖਾੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਸ ਤਰੀਕੇ ਨਾਲ ਹਾਲ ਹੈ। ਆਹ ਹੁਣ ਪਾਣੀ ਛੱਡਣ ਤੋਂ ਬਾਅਦ ਤੁਸੀਂ ਦੇਖੋ ਵੀ ਜੇ ਕੋਈ ਡੁੱਬ ਕੇ ਮਰ ਜੇ, ਕੱਲ੍ਹ ਹੀ ਘਟਨਾ ਵਾਪਰ ਕੇ ਹਟੀ ਇੱਕ, ਸਰੋਵਰ ਦੀਆਂ ਕੰਧਾਂ ਟੱਪ ਕੇ ਬੱਚੇ ਇਸ਼ਨਾਨ ਕਰਨ ਦੇ ਬਹਾਨੇ 'ਚ ਡੁੱਬ ਕੇ ਮਰ ਗਏ। ਤਾਂ ਦੱਸੋ ਇਹ ਆਪਾਂ ਉਹਦਾ ਫਿਰ ਕੌਣ ਜ਼ਿੰਮੇਵਾਰ ਹੋਊ? ਗੰਦਾ ਪਾਣੀ ਹੈ ਔਰ ਅ, ਇੱਕ ਖੇਡ ਸਟੇਡੀਅਮ ਦੇ ਵਿੱਚ ਗੰਦੇ ਪਾਣੀ ਦਾ ਹੋਣਾ ਇੱਕ ਮੂੰਹ ਤੇ ਥੱਪੜ ਹੈ ਉਹਨਾਂ ਪ੍ਰਸ਼ਾਸਨਿਕ ਲੀਡਰਾਂ ਦੇ ਜਾਂ ਆਪਣੇ ਸ਼ਹਿਰ ਦੇ ਜਿੰਨੇ ਵੀ ਅ, ਮੋਹਤਬਾਰ ਸੱਜਣ ਨੇ, ਅ, ਰਾਜਨੀਤਿਕ ਤੌਰ ਤੇ ਲਾ ਲਓ ਜਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਭਾਵੇਂ ਉਹ ਨਗਰ ਕੌਂਸਲ ਪ੍ਰੈਜ਼ੀਡੈਂਟ ਹੋਣ, ਭਾਵੇਂ ਅ, ਆਮ ਆਦਮੀ ਪਾਰਟੀ ਦਾ ਕੋਈ ਇੰਚਾਰਜ ਹੋਵੇ ਜਾਂ ਕੋਈ ਐਸਡੀਐਮ ਜਾਂ ਹੋਰ ਹੋਵੇ, ਕਿ ਇਹ ਸੋਚ ਸਕਦੇ ਆਪਾਂ ਵੀ ਇੱਕ ਸਟੇਡੀਅਮ ਦੇ ਵਿੱਚ ਪਾਣੀ ਛੱਡਿਆ ਜਾਵੇ? ਔਰ ਐਡੀ ਮੰਦਭਾਗੀ ਘਟਨਾ, ਬੜਾ ਦਿਲ ਦੁਖਦਾ, ਬੱਚੇ ਖੜੇ ਆ, ਤੁਸੀਂ ਦੇਖਿਆ ਹੋਣਾ, ਇਹ ਵਿਚਾਰੇ ਮੁੜ ਜਾਂਦੇ ਆ ਕੇ, ਕਿੱਥੇ ਇਹਨਾਂ ਨੇ ਖੇਡ ਕੇ ਕੁਝ ਬਣਨਾ ਸੀ। ਔਰ ਆਪਣੇ ਤਾਂ ਪਹਿਲਾਂ ਹੀ ਦੇਖੋ ਕਿੰਨੇ ਕੁ ਮੈਡਲ ਆਏ ਆਪਣੇ ਇੰਡੀਆ 'ਚ, ਓਲੰਪਿਕ ਚੱਲ ਰਿਹਾ, ਪਹਿਲਾਂ ਹੀ ਬੜਾ ਬੁਰਾ ਹਾਲ ਹੋ ਰਿਹਾ ਇੰਡੀਆ ਦਾ, ਤਾਂ ਤੇ ਇੱਥੇ ਜੇ ਮਾੜਾ ਮੋਟਾ ਹੁੰਦਾ ਹੈ, ਪਹਿਲੀ ਗੱਲ ਤਾਂ ਇੱਥੇ ਕੋਈ ਸਟੇਡੀਅਮ ਹੀ ਹੈ ਨਹੀਂ ਸੀ, ਜੇ ਮਾੜੇ ਮੋਟੇ ਸੀਗੇ ਤਾਂ ਇਹਨਾਂ ਨੇ ਆਹ ਹਾਲ ਬਣਾਤਾ ਇਹਨੂੰ ਤਲਾਬ ਨੂੰ। ਮਸਾਂ ਤਾਂ ਸਟੇਡੀਅਮ ਬਣਾਇਆ ਸੀ ਔਰ ਅੱਜ ਦੇਖੋ ਇਹਦਾ ਉਹੀ ਤਲਾਬ ਬਣਾ ਕੇ ਰੱਖਤਾ, ਉਹ ਵੀ ਗੰਦੇ ਪਾਣੀ ਦਾ।
ਪ੍ਰਸ਼ਾਸਨ ਦਾ ਤਾਂ ਜਿਹੜਾ ਹੈਗਾ ਤਰਕ ਇਹ ਹੈ ਵੀ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਕੱਢਿਆ ਹੈ, ਵੀ ਸ਼ਹਿਰ ਨਿਵਾਸੀਆਂ ਨੂੰ ਬਚਾਇਆ ਜਾ ਸਕੇ।
ਦੇਖੋ, ਬਿਲਕੁਲ ਝੂਠ ਹੈ ਇਸ ਗੱਲ 'ਚ। ਸ਼ਹਿਰ ਨਿਵਾਸੀਆਂ ਨੂੰ ਬਚਾਉਣ ਦੀ ਖਾਤਰ ਸੀਵਰ ਬੋਰਡ ਕਾਹਦੇ ਵਾਸਤੇ? ਵੱਡੀਆਂ ਵੱਡੀਆਂ ਮੋਟਰਾਂ, ਤੇਰਾਂ ਕਰੋੜ ਰੁਪਈਆ ਪਹਿਲਾਂ ਆਇਆ, ਕਹਿੰਦੇ ਸੀ ਲਾਇਆ, ਉਹ ਕਿੱਧਰ ਗਿਆ? ਤੇਈ ਲੱਖ ਰੁਪਈਆ ਸਫਾਈ ਵਾਸਤੇ ਆਇਆ, ਉਹ ਕਿੱਧਰ ਗਿਆ? ਜੇ ਤੁਸੀਂ ਇਹੋ ਜਿਹੀ ਜਗ੍ਹਾ ਦੇ ਉੱਤੇ ਇਹਨਾਂ ਦੇ ਵਿੱਚ ਪਾਣੀ ਪਾ ਕੇ ਹੱਲ ਕੱਢਣਾ ਹੈ, ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕੋਈ ਅਸਲੀ ਹੱਲ ਹੈ। ਹੱਲ ਤਾਂ ਇਹ ਹੋਣਾ ਚਾਹੀਦਾ ਕਿ ਆਪਣੀਆਂ ਸੜਕਾਂ ਉੱਚੀਆਂ ਕਰੀਆਂ ਦੋਨੋਂ ਸਾਈਡ ਦੀਆਂ ਫਾਟਕਾਂ ਕੋਲੋਂ। ਇਹ ਕਿਹਨੇ ਕੀਤੀਆਂ ਉੱਚੀਆਂ? ਇਹ ਪਹਿਲਾਂ ਸੜਕਾਂ ਨੀਵੀਆਂ, ਸਾਰਾ ਪਾਣੀ ਜਾਂਦੇ ਸੀਗੇ ਜੀ। ਅਸੀਂ ਵੀ ਖੁਦ ਦੇਖਿਆ, ਮੈਂ ਪਹਿਲਾਂ ਕੌਂਸਲਰ ਰਿਹਾ ਪੰਦਰਾਂ ਸੋਲਾਂ ਦੇ ਵਿੱਚ, ਕਦੇ ਪਾਣੀ ਮੰਡੀ 'ਚ ਖੜਦਾ ਸੀ ਤਾਂ ਸੀਵਰ ਵੀ ਸਾਫ਼ ਕਰਵਾਏ ਸੀ ਅਸੀਂ।
ਫਿਰ ਕਿਉਂ ਨਹੀਂ ਉਹਦੇ ਵੱਲ ਧਿਆਨ ਦਿੱਤਾ ਜਾਂਦਾ? ਇਹੀ ਕੋਈ ਇਹ ਕੋਈ ਹੱਲ ਨਹੀਂਗਾ। ਕੱਲ੍ਹ ਵਾਲੀ ਬਾਰਿਸ਼ ਤੋਂ ਬਾਅਦ ਇਹਦੇ ਪਾਣੀ ਸਿਰਫ ਦੋ ਇੰਚ ਰਹਿ ਗਿਆ ਸੀ। ਜੇ ਅੱਜ ਬਾਰਿਸ਼ ਹੋਰ ਪੈ ਜਾਂਦੀ ਹੈ ਜਾਂ ਕੱਲ੍ਹ ਹੋਰ ਪੈ ਗਈ ਤਾਂ ਪਾਣੀ ਫੁੱਲ ਭਰ ਜਾਣਾ। ਦੱਸੋ ਫਿਰ ਕਿੱਥੇ ਕੱਢਣਗੇ? ਫਿਰ ਇਹਨਾਂ ਕੋਲ ਕੋਈ ਅਲਟਰਨੇਟਿਵ ਹੈਗਾ? ਚਲੋ ਅਸੀਂ ਮੰਨ ਲਿਆ ਇੱਥੇ ਇਹਨਾਂ ਨੇ ਹੱਲ ਕੱਢ ਲਿਆ। ਇਹ ਉਹਨਾਂ ਦੇ ਬਿਲਕੁਲ ਝੂਠ ਤੇ ਝੂਠਾ ਤਰਕ ਹੈ ਔਰ ਝੂਠਾ ਲਾਰਾ ਹੈ ਸ਼ਹਿਰ ਵਾਸੀਆਂ ਨੂੰ। ਸ਼ਹਿਰ ਵਾਸੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਡੇ ਗਰਾਊਂਡਾਂ ਦੇ ਵਿੱਚ ਪਾਣੀ ਛੱਡਣ ਦਾ ਹੱਲ ਨਹੀਂ। ਸੀਵਰ ਡਿਪਾਰਟਮੈਂਟ ਸਾਫ਼ ਕਰਾਉਣ, ਸੀਵਰ ਚੱਲਦਾ ਹੋਵੇ ਔਰ ਇਹ ਗੰਦਾ ਪਾਣੀ ਜਿਹੜਾ ਉਹ ਆਪਣੀ ਜਗ੍ਹਾ ਤੇ ਜਾਵੇ, ਡਿਸਪੋਜ਼ਲ 'ਚ ਜਾਵੇ।
ਕੀ ਕੀ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ ਤੋਂ, ਸਰ- ਸਰਕਾਰ ਤੋਂ?
ਮੰਗ ਤਾਂ ਇਹ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਤਾਂ ਵੀ ਦੇਖੋ, ਮਰਿਆਂ ਨੂੰ ਹੋਰ ਨਾ ਮਾਰੋ। ਪਹਿਲਾਂ ਹੀ ਬੜੇ ਖਸਤਾ ਹਾਲਤ 'ਚ ਚੱਲ ਰਹੇ ਆ, ਕੋਈ ਇਹਨਾਂ ਦੀ ਸੁਣਵਾਈ ਨਹੀਂ ਬਾਹਲੀ ਸਾਡੀ। ਪਰ ਫਿਰ ਵੀ ਜੇ ਆਹ ਬੱਚੇ ਖੇਡਦੇ ਸੀ, ਇਹ ਪਾਣੀ ਕੱਢ ਕੇ ਬਕਾਇਦਾ ਰੰਗ ਕਰਾ ਕੇ ਦਿੱਤਾ ਜਾਵੇ ਔਰ ਇਨ ਫਿਊਚਰ ਵੀ ਜੇਕਰ ਬਾਰਿਸ਼ ਹੁੰਦੀ ਹੈ, ਅਸੀਂ ਬਾਰਿਸ਼ ਦਾ ਪਾਣੀ ਤਾਂ ਸਾਂਭ ਲਾਂਗੇ, ਪਰ ਜੇ ਮੰਡੀ ਦਾ ਪਾਣੀ ਇੱਦਾਂ ਹੀ ਛੱਡਣਾ ਇਹਨਾਂ ਨੇ ਤਾਂ ਇਹਦਾ ਕੋਈ ਹੱਲ ਨਹੀਂ। ਇਸ ਤੇ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਆ ਔਰ ਨਾਲ ਚੇਤਾਵਨੀ ਦਿੰਦੇ ਵੀ ਇਸ ਤੋਂ ਬਾਅਦ ਜੇ ਪਾਣੀ ਛੱਡਿਆ ਅਸੀਂ ਛੱਡਣ ਨਹੀਂ ਦੇਣਾ। ਇਹ ਨਾ ਕੋਈ ਪੈਪ ਪਾਈ ਹੈ ਫਿਰ ਵੀ ਇਹਦਾ ਕੋਈ ਗਾਂਹ ਹੱਲ ਹੋ ਜੇ ਤੇ ਉਹਦੇ ਨਾਲ ਜਨਰੇਟਰ ਨਾਲ ਇੰਜਨ ਨਾਲ ਚੱਕ ਕੇ ਕੱਢਣਾ ਹੁੰਦਾ ਤੇ ਦੇਖ ਲਓ ਤੁਸੀਂ ਕੱਢਿਆ ਕਿੰਨੇ ਦਿਨਾਂ 'ਚ ਪਾਣੀ ਕੱਢਿਆ ਜਾਊਗਾ, ਉਸ ਤੋਂ ਬਾਅਦ ਕਿੱਥੇ ਪਾਉਣਾ, ਕੋਈ ਹਜੇ ਤੱਕ ਹੱਲ ਨਹੀਂ। ਇਹ ਕਰਨਾ ਕਿਹਨੇ ਜੀ?
ਪ੍ਰਸ਼ਾਸਨ ਵੱਲੋਂ ਜਦੋਂ ਪਾਣੀ ਤਾਂ ਚਲੋ ਛੱਡ ਦਿੱਤਾ ਜਾਂਦਾ ਹੈਗਾ, ਉਸ ਤੋਂ ਬਾਅਦ ਜਿਹੜਾ ਇਹਦਾ ਮੇਨਟੇਨੈਂਸ ਖਰਚਾ ਆਉਂਦਾ ਹੈਗਾ, ਉਹਦੇ ਬਾਅਦ ਕੀ ਕਹਿਣਾ ਤੁਹਾਡਾ?
ਉਹਦੇ ਬਾਬਤ ਇਹ ਕਹਿਣਾ, ਮੈਨੂੰ ਤਾਂ ਹਾਸਾ ਹੀ ਨਹੀਂ ਆ ਪਿਛਲੇ ਜੇ ਇੰਟਰਵਿਊ ਸੁਣੀ ਇੱਕ ਸੱਜਣ ਦੀ, ਉਹ ਕਹਿੰਦਾ ਮੈਂ ਲੋਕਾਂ ਨੂੰ ਕਿਹਾ ਹੋਇਆ ਤੁਹਾਡੇ ਤੋਂ ਇਕੱਠੇ ਕਰਕੇ ਦੇਊਂਗਾ ਮਾਰਕੀਟ ਚੋਂ ਕਿ ਸੱਤ ਹਜ਼ਾਰ ਰੁਪਏ ਰੰਗ ਤੇ ਲੱਗਣਾ। ਹਾਲਾਂਕਿ ਇਹ ਪ੍ਰਸ਼ਾਸਨ ਦਾ ਆਪਦਾ ਮੁੱਦਾ ਹੈ। ਪਬਲਿਕ ਇਹਦੇ ਚ ਕਿਉਂ ਪਿਸੇ ਹਰ ਗੱਲ 'ਚ? ਪਬਲਿਕ ਦਾ ਕੀ ਕਸੂਰ ਹੈ? ਪਾਣੀ ਜੇ ਸੀਵਰ ਦਾ ਜਾਂ ਲੀਕੇਜ ਹੋ ਰਿਹਾ ਤਾਂ ਪਬਲਿਕ ਦਾ ਤਾਂ ਕੋਈ ਕਸੂਰ ਹੀ ਨਹੀਂ। ਪਬਲਿਕ ਬਿੱਲ ਭਰ ਰਹੀ ਹੈ, ਪਬਲਿਕ ਸਾਰਾ ਕੁਝ ਤੁਹਾਨੂੰ ਹਰ ਚੀਜ਼ ਦਾ ਟੈਕਸ ਦੇ ਰਹੀ ਹੈ। ਇਹ ਕੰਮ ਹੈ ਸਾਡਾ ਸਰਕਾਰ ਦਾ, ਪ੍ਰਸ਼ਾਸਨ ਦਾ, ਔਰ ਇਹਨੂੰ ਜਿਹੜਾ ਰੰਗ ਕਰਾ ਕੇ ਦੇਣਾ ਉਹ ਵੀ ਖਰਚਾ ਸਰਕਾਰ ਕਰੇ। ਸਾਨੂੰ ਉਹ ਸਾਡੇ ਮੇਨਟੇਨੈਂਸ ਦੇ ਰਹੇ, ਸਾਡਾ ਤਾਂ ਬੁਰਾ ਹਾਲ ਕਰ ਛੱਡਿਆ। ਕਦੇ ਗੰਦਾ ਪਾਣੀ ਦੇ ਵਿੱਚ ਦੀ ਵੀ ਵਗਾਤਾ, ਤੁਹਾਨੂੰ ਵੀ ਸ਼ਾਇਦ ਪਤਾ ਹੋਵੇ, ਕੁਸ਼ਤੀ ਅਖਾੜੇ ਦੇ ਪਾਣੀ ਵਿੱਚ ਦੀ ਵਗਾ ਕੇ ਸਾਡੇ ਸਾਰੇ ਮੈਟ ਤਰ ਗਏ। ਈਵਨ ਕਿ ਧਾਰਮਿਕ ਜਿਹੜੀਆਂ ਕੋਈ ਤਸਵੀਰਾਂ, ਕੋਈ ਹੋਰ ਚੀਜ਼ਾਂ ਤਰੀਆਂ ਨਾਲ ਨਾਲ।
ਕੀ ਨਾਮ ਹੈ ਜੀ?
ਹਰਦੀਪ ਸਿੰਘ ਬੋਲਦਾ ਜੀ।
ਹਰਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਖੜਾ ਹੈ?
ਇਹ ਜੀ ਸਾਡਾ ਪੱਕਾ ਤਲਾਅ ਵੱਜਦਾ ਜੀ ਕਾਫੀ ਸਮੇਂ ਤੋਂ, ਤਕਰੀਬਨ ਪੰਜਾਹ ਸਾਲ ਤੋਂ ਪੁਰਾਣਾ ਪੱਕਾ ਤਲਾਅ ਜੀ। ਇੱਥੇ ਸਾਡੇ ਇੱਥੇ ਪਚਾਨਵੇਂ ਦੇ ਵਿੱਚ ਚੀਮਾ ਸਾਹਿਬ ਡੀਐਸਪੀ ਆਏ, ਅਰਜੁਨ ਟੀਨਾ ਅਵਾਰਡ ਬਾਸਕਟਬਾਲ ਦੇ ਕੋਚ ਜਗਸੀਸਪੁਰੀ, ਉਹਨਾਂ ਨੇ ਇਹਨੂੰ ਇੱਕ ਸਟੇਡੀਅਮ ਦਾ ਰੂਪ ਦਿੱਤਾ ਤੇ ਇਹਦੇ ਨਾਲ ਬੱਚਿਆਂ ਨੂੰ ਬਹੁਤ ਫਾਇਦਾ ਹੋਇਆ। ਇੱਥੋਂ ਬੜੇ ਬੱਚੇ ਸਪੋਰਟਸ 'ਚ, ਪੰਜਾਬ ਪੁਲਿਸ ਦੇ ਵਿੱਚ, ਅੱਡ ਅੱਡ ਵਿਭਾਗਾਂ ਦੇ ਵਿੱਚ ਪੰਜਾਬ ਪੁਲਿਸ ਜੋਬ ਕਰ ਰਹੀ ਹੈ। ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜਿਹੜਾ ਇਹ ਤਲਾਅ ਤੋਂ ਇੱਕ ਸਟੇਡੀਅਮ ਬਣਿਆ, ਉਹਨੂੰ ਸਟੇਡੀਅਮ ਹੀ ਰਹਿਣ ਦਿਓ, ਵੀ ਇਹਨੂੰ ਦੁਬਾਰੇ ਤਲਾਅ ਦਾ ਰੂਪ ਨਾ ਦਿਓ।
ਹੂੰ ਹੂੰ
ਜੇ ਕੋਈ ਸ਼ਹਿਰ ਨਿਵਾਸੀਆਂ ਨੂੰ ਜਾਂ ਮੰਨ ਲਓ ਕਿਸੇ ਪ੍ਰਸ਼ਾਸਨ ਨੂੰ ਕੋਈ ਦਿੱਕਤ ਆਉਂਦੀ ਹੈ ਵੀ ਇਹਦੀ ਪਾਣੀ ਛੱਡਣਾ ਹੈ, ਇਹਦੀ ਬਜਾਏ ਕੋਈ ਹੋਰ ਸੋਲੂਸ਼ਨ ਕੱਢਿਆ ਜਾਵੇ, ਕਿਉਂਕਿ ਇਹਦਾ ਸ਼ਹਿਰ ਨਿਵਾਸੀਆਂ ਨੂੰ ਬਹੁਤ ਫਾਇਦਾ ਹੈ।
ਹੂੰ
ਸ਼ਹਿਰ ਦੇ ਬੱਚੇ ਇਸ ਗੇਮ ਨਾਲ ਜੁੜੇ ਹੈ, ਨਸ਼ਿਆਂ ਤੋਂ ਬਚੇ ਹੈ। ਸਾਡੇ ਕੋਚ ਐਸਆਈ ਜਗਸੀਤਪੁਰੀ ਜੀ ਬਹੁਤ ਮਿਹਨਤ ਕਰਦੇ ਹੈ, ਉਹ ਟ੍ਰੈਫਿਕ ਇੰਚਾਰਜ ਹੈ, ਆਪਦੀ ਡਿਊਟੀ ਦੇ ਦਰਮਿਆਨ ਸਵੇਰ ਸ਼ਾਮ ਟਾਈਮ ਕੱਢ ਕੇ ਬੱਚਿਆਂ ਨੂੰ ਕੋਚਿੰਗ ਦਿੰਦੇ ਹੈ। ਤੇ ਸ਼ਹਿਰ ਨਿਵਾਸੀ ਇਸ ਗੱਲ ਨਾਲ ਬਹੁਤ ਖੁਸ਼ ਹੈ ਵੀ ਇੱਕ ਸਟੇਡੀਅਮ ਸਾਡੇ ਕੋਲ ਹੈਗਾ। ਸੁਬਾਹ ਵੇਹਨੇ ਆ, ਪੇਰੈਂਟਸ ਇੱਥੇ ਆਉਂਦੇ ਆ, ਬੱਚੇ ਸਟੇਡੀਅਮ 'ਚ ਛੱਡ ਕੇ ਆਪ ਪਾਰਕ 'ਚ ਸੈਰ ਕਰਦੇ ਆ, ਬੇਫਿਕਰੇ ਹੁੰਦੇ ਆ।
ਹੂੰ
ਤੇ ਸਾਨੂੰ ਇਸ ਗੱਲ ਦੇ ਮਾਣ ਹੈ ਵੀ ਸਾਡੇ ਕੋਲ ਇੱਕ ਸਟੇਡੀਅਮ ਹੈ। ਤੇ
ਹੁਣ ਹਰ- ਹਰਦੀਪ ਸਿੰਘ ਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਪਾਣੀ ਜਿਹੜਾ ਇਹਦੇ ਵਿੱਚ ਬਹੁਤ ਜ਼ਿਆਦਾ ਖੜਾ ਹੈਗਾ ਹੈ, ਕੋਈ ਹਾਦਸਾ ਵਗੈਰਾ ਵੀ ਹੋ ਸਕਦਾ ਹੈ ਜੀ?
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ। ਪਿੱਛੇ ਪਰਸੋਂ ਚੌਥੇ ਦੀ ਗੱਲ ਹੈ ਜੀ, ਆਪਣੇ ਇਤਿਹਾਸਿਕ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਬਾਗ ਦੇ ਨਾਲ ਗੁਰਦੁਆਰਾ ਇਤਿਹਾਸਿਕ ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਸੋ ਧਰਤੀ, ਵੈਸੇ ਤਾਂ ਗਿੱਦੜਬਾਹਾ ਇਤਿਹਾਸਿਕ ਗੁਰਦੁਆਰਾ, ਗੁਰੂ ਸਾਹਿਬ ਉੱਥੇ ਆਏ ਸੀ। ਉਹ ਸਰੋਵਰ ਦੇ ਵਿੱਚ ਵੀ ਐਤਵਾਰ ਨੂੰ ਬੱਚੇ ਜੀ ਡਿੱਗ ਪਏ, ਮੰਦਭਾਗੀ ਘਟਨਾ ਹੋਈ, ਬਹੁਤ ਮਾੜੀ। ਇਸ ਗੱਲ ਦਾ ਸਾਰੇ ਸ਼ਹਿਰ 'ਚ ਸੋਗ ਹੈ। ਤੇ ਆਹ ਤਾਂ ਜੀ ਨਿਰਾ ਮੌਤ ਦਾ ਘਰ ਹੈ ਜੀ, ਇਹ 'ਚ ਕਦੋਂ ਵੀ ਹਾਦਸਾ ਵਾਪਰ ਸਕਦਾ। ਉਹ ਵੇਖੋ ਜੀ, ਨਾਲ ਪਰਲੇ ਪਾਸੇ ਤੁਸੀਂ ਨਿਗਾਹ ਮਾਰੋ, ਬੱਚੇ ਪਾਰਕ ਦੇ ਵਿੱਚ ਘੁੰਮ ਰਹੇ ਆ ਜੀ, ਝੂਲੇ ਲੈ ਰਹੇ ਆ, ਕੋਈ ਵੀ ਕੁਝ ਹੋ ਸਕਦਾ ਹੈ। ਇਹ ਤਾਂ ਪ੍ਰਸ਼ਾਸਨ ਨੂੰ ਮੰਗ ਹੈ ਜੀ, ਇਹਨੂੰ ਖਾਲੀ ਕੀਤਾ ਜਾਵੇ ਜਲਦੀ ਜਲਦੀ। ਜੇ ਇਹਦੀ ਕੋਈ ਲੋੜ ਆ, ਹੋਰ ਕਿਸੇ ਪਾਸੇ ਕੋਈ ਸੋਲੂਸ਼ਨ ਕੱਢਿਆ ਜਾਵੇ। ਸਾਡੇ ਕੋਲ ਇੱਕ ਹੀ ਸਟੇਡੀਅਮ ਹੈ ਤੇ ਜੇ ਇਸੇ ਨੂੰ ਦੁਬਾਰੇ ਤਲਾਬ ਬਣਾਤਾ ਜੀ ਤੇ ਬੱਚੇ ਫਿਰ ਨਸ਼ਿਆਂ ਤੇ ਲੱਗ ਜਾਣਗੇ ਜੀ। ਆਹ ਨਾਲ ਇੱਕ ਸਾਡੇ ਹੋਰ ਇੱਕ ਕੁਸ਼ਤੀ ਦਾ ਅਖਾੜਾ ਹੈ, ਇੱਥੇ ਵੀ ਬੱਚੇ ਮੰਨ ਲਓ ਕੋਚਿੰਗ ਦਿੰਦੇ ਆ ਤੇ ਵਧੀਆ ਇੱਕ ਜਿਵੇਂ ਕਿ ਜੀ ਆਪਾਂ ਗਰੁੱਪ ਬਣਿਆ ਜੀ ਬਾਸਕਟਬਾਲ ਦਾ ਤੇ ਕੁਸ਼ਤੀ ਦਾ, ਤੇ ਇਹ ਬਣਿਆ ਰਹਿਣ ਤੋਂ ਸਾਡੀ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ।
ਹਾਂਜੀ, ਕੀ ਨਾਮ ਹੈ ਜੀ?
ਵਿੱਕੀ ਸ਼ਰਮਾ ਸਰ ਮੇਰਾ।
ਅ, ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਤਲਾਅ ਦੇ ਵਿੱਚ ਜਿਹੜਾ ਅ, ਸਟੇਡੀਅਮ ਦੇ ਵਿੱਚ ਪਾਣੀ ਖੜਾ ਹੈ?
ਸਰ, ਤੁਸੀਂ ਦੇਖ ਹੀ ਰਹੇ ਹੋ, ਸੱਤ ਸੱਤ ਫੁੱਟ ਪਾਣੀ ਖੜਾ ਹੈ। ਬੱਚੇ ਤੁਸੀਂ ਦੇਖ ਰਹੇ ਹੋ ਸਾਰੇ ਵਾਂਝੇ ਬੈਠੇ ਆ ਪ੍ਰੈਕਟਿਸ ਤੋਂ। ਇਹਨਾਂ ਦੇ ਟੂਰਨਾਮੈਂਟ ਹੁਣੇ ਸਟਾਰਟ ਹੋਣੇ ਆ, ਸਕੂਲੀ ਟੂਰਨਾਮੈਂਟ।
ਹੂੰ ਕੀ ਹੱਲ ਹੋਣਾ ਚਾਹੀਦਾ ਇਹਦਾ ਜਿਹੜਾ?
ਹੱਲ ਸਰ ਇਹੀ ਹੈ ਕਿ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਅੱਜ ਤੋਂ ਬਾਅਦ, ਹੁਣ ਤਾਂ ਚਲੋ ਜਿਹੜਾ ਪਾਣੀ ਹੋ ਗਿਆ ਹੈ, ਪ੍ਰਸ਼ਾਸਨ ਕਹਿੰਦਾ ਵੀ ਅਸੀਂ ਪਾਣੀ ਕਢਾ ਵੀ ਦੇਵਾਂਗੇ, ਲੇਕਿਨ ਦੁਬਾਰਾ ਇਸ ਗਰਾਊਂਡ 'ਚ ਮੈਂ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਬਾਰੇ ਮੈਂ ਬਾਈ ਸਾਲ ਹੋ ਗਏ ਮੈਨੂੰ ਇੱਥੇ ਪ੍ਰੈਕਟਿਸ ਕਰਦੇ ਨੂੰ।
ਹੂੰ ਹੂੰ
ਠੀਕ ਹੈ, ਨੈਸ਼ਨਲ ਪਲੇਅਰ ਹੈ, ਕੁਝ ਮੇਰੇ ਨਾਲ ਕੋਚ ਵੀ ਹੈ, ਕੁਝ ਪਲੇਅਰ ਨੈਸ਼ਨਲ ਪਲੇਅਰ ਹੈ ਸਾਰੇ। ਬੱਚਿਆਂ ਦਾ ਜਿਹੜਾ ਭਵਿੱਖ ਹੈ ਜਿਹੜਾ ਉਹ ਇੱਥੇ ਹੀ ਹੈ।
ਹੂੰ
ਠੀਕ ਹੈ, ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਦੁਬਾਰਾ ਪਾਣੀ ਇੱਥੇ ਨਾ ਪਾਇਆ ਜਾਵੇ। ਅਗਰ ਉਹ ਛੱਡਦੇ ਆ ਤਾਂ ਅਸੀਂ ਧਰਨਾ ਲਾਵਾਂਗੇ ਇਸ ਤੋਂ ਬਾਅਦ ਵੀ ਤੁਸੀਂ ਆਪਦਾ ਜਿਹੜਾ ਤੁਹਾਡਾ ਕੰਮ ਹੈ, ਤੁਸੀਂ ਆਪਦਾ ਕੰਮ ਕਰੋ।
ਹੂੰ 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 ਕਿੰਨਾ ਕੁ ਨੁਕਸਾਨ ਹੋ ਰਿਹਾ ਹੈਗਾ ਜਿਹੜਾ ਪਾਣੀ ਚੜ?
ਨੁਕਸਾਨ ਤੁਸੀਂ ਦੇਖ ਹੀ ਰਹੇ ਹੋ। ਹਾਲਾਂਕਿ ਇਹ ਅਜੇ ਨਾ ਆਪਣੇ ਇੰਗਲੈਰਾ ਲਾ ਰੱਖੀ ਹੈ ਪਾਰਕ ਦੀ ਕੰਧਾਂ ਦੇ ਨਾਲ, ਅਗਰ ਉਹ ਨਾ ਲੱਗੀ ਹੋਣ, ਇੱਕ ਦੋ ਬੱਚੇ ਹੋਰ ਮਰੇ ਹੋਣ ਇੱਥੇ।
ਹੂੰ ਪਹਿਲਾਂ ਵੀ ਕੋਈ ਹਾਦਸਾ ਵਗੈਰਾ ਹੋਇਆ ਹੈ?
ਪਹਿਲਾਂ ਹਾਦਸਾ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਗੁਰਦੁਆਰੇ ਦੀ ਜਿਹੜੀ ਸਰਾਂ ਸੀ, ਉੱਥੇ ਦੋ ਬੱਚੇ, ਦੋ ਭਰਾ, ਦੇਖੋ ਮੰਦਭਾਗੀ ਘਟਨਾ ਹੋ। ਤੇ ਅਗਰ ਇਹ ਇੰਗਲਾਰਾ ਨਾਲ ਲੱਗੀ ਹੁੰਦੀਆਂ ਨਾ, ਮੈਨੂੰ ਲੱਗਦਾ ਕਿ ਇੱਥੇ ਵੀ ਇਦਾਂ ਦਾ ਹਾਦਸਾ ਹੋ ਜਾਣਾ ਸੀ ਤੇ ਗਰਾਊਂਡ ਇਹ ਗਰਾਊਂਡ ਹੀ ਬਣਨਾ ਸੀਗਾ, ਬਦਨਾਮ ਹੋ ਜਾਣਾ ਸੀ ਬਾਬਾ ਗੰਗਾ ਰਾਮ ਜੋ ਸਟੇਡੀਅਮ।
ਕੀ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ?
ਮੰਗ ਸਾਡੀ ਇਹੀ ਹੈ, ਅਸੀਂ ਹੱਥ ਜੋੜ ਕੇ ਸਾਰੇ ਮੇਰੇ ਜੂਨੀਅਰ ਹੈ, ਸੀਨੀਅਰ ਸਭ ਬੇਨਤੀ ਕਰਦੇ ਕਿ ਦੁਬਾਰਾ ਇੱਥੇ ਪਾਣੀ ਨਾ ਛੱਡਿਆ ਜਾਵੇ, ਇਹ ਸਾਡੀ
ਕੀ ਨਾਮ ਹੈ ਜੀ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ ਜੀ, ਕਿਵੇਂ ਦੇਖਦੇ ਹੋ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਕੱਢਿਆ ਗਿਆ?
ਇਹ ਬਹੁਤ ਮਾੜੀ ਗੱਲ ਹੈ ਜੀ। ਅਸੀਂ ਵੀ ਇੱਥੇ ਖੇਡਦੇ ਰਹੇ ਹਾਂ, ਨਿੱਕੇ ਨਿੱਕੇ ਬੱਚੇ ਵੀ ਖੇਡਦੇ ਰਹੇ ਇੱਥੇ ਤੇ ਹੁਣ ਵੀ ਖੇਡਦੇ। ਕਿੰਨੇ ਸਾਡੇ ਪਲੇਅਰ, ਕੋਈ ਅਫਸਰ ਲੱਗਾ, ਕੋਈ ਆਰਮੀ ਜਾਂ ਕੋਈ ਆਪਣਾ ਬੀਐਸਐਫ ਜਾਂ, ਸਾਰੇ ਇੱਥੇ ਖੇਡ ਕੇ ਸਾਰੇ ਕਿਤੇ ਆਪਦੀ ਜੌਬ ਕਰਦੇ ਆ। ਲੇਕਿਨ ਆਹ ਬਹੁਤ ਮਾੜੀ ਗੱਲ ਹੈ ਕਿਉਂਕਿ ਇਹ ਪਾਣੀ ਛੇਤੀ ਤੋਂ ਛੇਤੀ ਕੱਢਿਆ ਜਾਣਾ ਚਾਹੀਦਾ। ਅੱਜ ਤੋਂ ਦਸ ਦਿਨ ਹੋ ਗਏ ਪਾਣੀ ਇੱਥੇ ਹੀ ਖੜਾ ਹੈਗਾ, ਤੇ ਬਿਮਾਰੀ ਦਾ ਘਰ ਆਈ ਇਹ। ਤੇ ਇੱਥੇ ਕਹਿ ਤਾਂ ਜਾਂਦਾ ਸੀ ਪਾਣੀ ਕੱਢ ਕੇ ਦੇਵਾਂਗੇ ਤੁਹਾਨੂੰ, ਅੱਜ ਕਿੰਨੇ ਦਿਨ ਹੋ ਗਏ ਜੀ, ਪਾਣੀ ਉਵੇਂ ਦਾ ਉਵੇਂ ਖੜਾ ਇੱਥੇ ਜੀ।
ਹੂੰ ਹੂੰ ਨੁਕਸਾਨ ਕਿੰਨਾ ਕੁ ਹੁੰਦਾ ਸਟੇਡੀਅਮ ਦਾ ਗੱਲ ਕਰੀਏ?
ਨੁਕਸਾਨ ਤਾਂ ਜੀ ਬਹੁਤ ਹੁੰਦਾ ਜੀ, ਕਲਰ ਦਾ ਨੁਕਸਾਨ ਹੋ ਜਾਂਦਾ ਜੀ, ਗਰਾਊਂਡ ਵਿੱਚ ਨੀਵਾਂ ਹੋ ਜਾਂਦਾ, ਖਰਾਬ ਹੋ ਜਾਂਦਾ ਜੀ, ਉਹਦੀ ਕੋਈ ਕੋਈ ਰਿਪੇਅਰ ਨਹੀਂ ਹੁੰਦੀ ਕੋਈ ਛੇਤੀ ਕਦੇ ਜੀ। ਉਸ ਆਪਦੇ ਕੋਲੋਂ ਪੈਸੇ ਲਾ ਕੇ ਆਪਦੇ ਰਿਪੇਅਰ ਕਰਦੇ ਆ, ਮੋਟਰ ਵਗੈਰਾ ਚਲਾਉਂਦੇ ਨੇ ਉਹ। ਨੁਕਸਾਨ ਤਾਂ ਹੁੰਦੀ ਹੈ ਸਾਡੇ।
ਕੋਈ ਹਾਦਸੇ ਵਗੈਰਾ ਦਾ ਵੀ ਖਤਰਾ ਹੈਗਾ ਜੀ?
ਬੱਸ ਦਾ ਪੂਰਾ ਖਤਰਾ ਜੀ, ਬੱਚੇ ਕਰੇ ਤੇ ਨਹਾਉਣ ਆ ਜਾਂਦੇ ਜੀ, ਉਹ ਪੋਲ ਦੇ ਉੱਤੇ ਚੜ੍ਹ ਚੜ੍ਹ ਕੇ ਬਹੁਤ ਛਾਲਾਂ ਮਾਰਦੇ, ਕੋਈ ਨੁਕਸਾਨ ਹੋ ਜਾਏ, ਮਰ ਜੇ, ਜਾਨੀ ਮਾਲੀ ਨੁਕਸਾਨ ਹੋ ਜਾਏ, ਫਿਰ ਜ਼ਿੰਮੇਵਾਰ ਕੌਣ ਆ ਜੀ?
ਹੂੰ। ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਜੀ, ਪਾਣੀ ਨਾ ਛੱਡਿਆ ਜਾਵੇ ਜੀ ਕੱਲ੍ਹ ਤੋਂ, ਅੱਗੇ ਤੋਂ ਕੋਈ ਹੋਰ ਹੀਲਾ ਕੀਤਾ ਜਾਵੇ ਤਾਂ ਪਾਣੀ ਕੱਢਣ ਦਾ। ਇਹ ਸਾਰਾ ਪਾਣੀ ਸ਼ਹਿਰ ਦਾ ਇੱਥੇ ਹੀ ਕੱਢ ਦਿੰਦੇ ਜੀ, ਇਹਨੂੰ ਤਲਾਬ ਬਣਾ ਰੱਖਿਆ ਜੀ, ਤਲਾਬ ਨਹੀਂ ਬਣਨਾ ਚਾਹੀਦਾ, ਗਰਾਊਂਡ ਹੋਣਾ ਚਾਹੀਦਾ ਜੀ।